ਕੰਪਲੇਂਟ ਲੈ ਕੇ ਆਏ ਹੋ, ਕੀ ਹੈਗੀ ਆ ਕੰਪਲੇਂਟ ਤੇ ਅੱਜ ਕਿਉਂ ਆਉਣਾ ਹੋਇਆ, ਕਿਉਂ ਬਹਿਣਾ ਪਿਆ ਧਰਨੇ ਤੇ?
ਗਾਂਧੀ ਥੋੜਾ ਉੱਤੇ ਹੋ ਜਾ।
ਕੰਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ, ਕੰਪਲੇਂਟ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ। ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋ ਅਪ ਲੈਣ ਦੀ। ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ। ਤੁਸੀਂ ਦੇਖ ਲਓ, ਛੇ ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ। ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ, ਸਾਰੀ ਇਨਕੁਆਰੀ ਹੋ ਗਈ। ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ, ਪ੍ਰਾਈਵੇਟ ਐਕਸਪਰਟ ਹਾਇਰ ਕਰਕੇ, ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ, ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ।
ਸਰ, ਉਹ ਕੰਪਲੀਟ ਕਰਨੀ।
ਤਾਂ ਮਾਨਯੋਗ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਬਰਾ ਹੋ ਕੇ ਟੀ- ਟਾਹਰਾਂ ਮਾਰਦੇ ਫਿਰਦੇ ਆ ਬਾਹਰ, ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ, ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ। ਉਹ ਵੀਰੋ, ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ, ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ, ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ। ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਥਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ। ਮਾਨਸਾ ਪੁਲਿਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ, ਗਰੰਟੀ ਲਿਖ ਕੇ ਲੈ ਲਓ। ਸਾਡੇ ਕੋਲੇ ਦੇਣ ਨੂੰ ਹੈ ਹੀ ਨਹੀਂ, ਸਾਡਾ ਕਮਾਈ ਵਾਲਾ ਮਾਰਤਾ, ਅਸੀਂ ਕਿੱਥੋਂ ਦਈਏ ਤੁਹਾਨੂੰ ਪੈਸੇ?
ਅੰਕਲ, ਕੰਪਲੇਂਟ ਕੀ ਸੀਗੀ ਜਿਹੜੀ ਤੁਸੀਂ ਦਿੱਤੀ ਹੈ?
ਕੰਪਲੇਂਟ ਕੀ ਹੈ ਬਾਈ ਜੀ, ਮੈਂ- ਮੈਂ ਦੋ ਕੰਪਨੀਆਂ ਦੇ ਮਾਲਕ ਆ, ਮੀਆਂ ਬੀਬੀ ਅਸੀਂ, ਪੁੱਤ ਜਿਹੜੇ ਜਵਾਕ ਦੀਆਂ ਕੰਪਨੀਆਂ ਸੀ। ਸਾਨੂੰ ਦੋ ਸਾਲ ਤੋਂ ਹੋ ਗਏ, ਢਾਈ ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ। ਉਹਦਾ ਜਿਹੜਾ ਚਾਰ ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ, ਨਹੀਂ ਦੇ ਰਹੇ ਉਹ ਸਾਨੂੰ। ਪਰੰਤੂ ਪੁਲਿਸ ਨੂੰ ਕਿਹਾ ਯਾਰ, ਇੱਕ ਕਿਸੇ ਦੀ ਦਸ ਹਜ਼ਾਰ ਦੀ ਕੰਪਲੇਂਟ ਹੋਵੇ, ਪੁਲਿਸ ਚਾਰ ਸੌ ਵੀਹ ਦਾ ਪਰਚਾ ਦੇ ਦਿੰਦੀ ਹੈ। ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਹ ਦੇ ਵਿੱਚ ਡਿੱਗੀ ਪਈ ਹੈ। ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਿਫਾਫਾ ਆਏ ਪਏ ਨੂੰ ਐਸਐਸਪੀ ਸਾਹਿਬ ਦੇ ਟੇਬਲ ਤੇ ਆਏ। ਮੇਰਾ ਸਾਰੀ ਡਾਕ ਦੇਖ ਲੈਂਦੇ, ਮੇਰਾ ਲਿਫਾਫਾ ਪਰੇ ਸਿੱਟ ਦਿੰਦੇ ਨੇ। ਮੈਂ ਪ- ਪੌੜੀਆਂ ਚੜ੍ਹ ਚੜ੍ਹ ਕੇ ਨਾ ਵੀਰਾ, ਮੈਂ ਬਾਰਾਂ ਗੋਲੀਆਂ ਖਾ ਕੇ ਚੱਲਦਾ ਤੜਕੇ ਘਰੋਂ। ਸਮ ਮੇਰਾ ਬੋਲਦੇ ਦਾ ਵੀ ਦਮ ਫੁੱਲ ਜਾਂਦਾ ਹੈ। ਜਦ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ, ਸਾਡੀ ਕੰਪਲੇਂਟ ਗਲਤ ਹੈ, ਸਾਨੂੰ ਕਹਿ ਦਿਓ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ, ਨਹੀਂ ਐਫ ਆਈ ਆਰ ਕਰਨ ਦੇ ਕਾਬਲ ਨਹੀਂ ਹੈਗੀ।
ਅੰਕਲ, ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਚ ਤੇ ਕੀ ਹੈਗਾ ਸਾਰਾ ਮਸਲਾ ਉਹਦਾ?
ਉਹਦੇ ਚ ਬੰਟੀ ਬੈਂਸ ਹੈ, ਮੇਰਾ ਮੈਨੇਜਰ ਸੀ, ਉਹ ਇਹਨਾਂ ਨੇ ਬਾਹਰ ਕੱਢਤਾ। ਮੈਂ ਕੱਢ ਦਿਓ, ਕੋਈ ਗੱਲ ਨਹੀਂ, ਬਾਕੀ ਦੋ ਤੇ ਤਾਂ ਦੇ ਦਿਓ। ਸ਼ਬੀਰ ਮੋਮਿਨ ਹੈ, ਗੁਰਪ੍ਰੀਤ ਹੈ, ਜਿਨ੍ਹਾਂ ਦੀ ਵਨ ਡਿਜੀਟਲ ਕੰਪਨੀ ਹੈ, ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ। ਮੈਂ ਕਿਹਾ ਜੇ ਜਿਹੜਾ ਤੁਹਾਡਾ ਚਹੇਤਾ ਕੱਢ ਦਿਓ, ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਜਦ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ।
ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ?
ਕੰਮ ਕੀਤਾ ਬਾਈ, ਸਾਨੂੰ ਖਤਮ ਕਰਨਾ ਚਾਹੁੰਦੇ ਆ। ਜਿਵੇਂ ਮੇਰੇ ਬੱਚੇ ਨੂੰ ਮਰਵਾਤਾ, ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁਟੇਜ ਤੱਕ ਦੇਤੀਆਂ ਦੋਸ਼ੀਆਂ ਦੀਆਂ। ਸਾਨੂੰ ਪਹਿਲਾਂ ਤਿੰਨ ਐਸਐਸਪੀ ਬਦਲ ਗਏ, ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ, ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ, ਆਹ ਫਾਈਲ ਤਿਆਰ ਹੈ। ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਹਾਂ, ਉਦੋਂ ਸਾਨੂੰ ਉਹ ਫਾਈਲ ਦਿਖਾ ਦਿੰਦੇ ਆ, ਉਹਨਾਂ 'ਚ ਖੱਟੇ ਖੱਟੇ ਫੀਤੇ ਜੇ ਪਾਏ ਹੋਏ ਨੇ, ਉਹ ਸਾਡੇ ਅੱਗੇ ਰੱਖ ਦਿੰਦੇ ਆ। ਉਹ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ। ਹੁਣ ਮੈਂ ਇਹਨੂੰ ਮੈਂ ਏਡੀਜੀ ਦੇ ਰਾਏ ਸਾਹਿਬ ਕੋਲੋਂ ਚੱਲਿਆ, ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਂਟ ਦਾ ਫੋਲੋ ਅਪ ਲਊ, ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ, ਮੇਰਾ ਮੈਸੇਜ ਦੇਖ ਵੀ ਲੈਂਦੇ, ਚੁੱਪ ਹੈ।
ਕੀ ਇਹਦਾ
ਮੈਂ ਇਹਨੂੰ ਐ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ, ਮੈਂ ਤੁਹਾਡੇ ਤੋਂ ਮੰਗਦਾ ਕੀ ਆ? ਮੈਂ ਤੁਹਾਨੂੰ ਟੈਕਸ ਦਿੰਦਾ ਜੇ ਮੇਰੇ ਪੁੱਤ ਦੀ ਦੋ ਦੋ ਰੁਪਏ ਕਮਾਉਣਾ ਕਿਤੋਂ, ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ? ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਗੱਲ ਕਰਕੇ? ਸਾਰੇ ਸਬੂਤ ਦੇਤੇ, ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਿਸਾਬ ਕਿਤਾਬ ਬਣਦਾ, ਤੁਸੀਂ ਇਹਨਾਂ ਨੂੰ ਦੇ ਦਿਓ। ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਭਾਈ?
ਅੰਕਲ, ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ?
ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ, ਕੀ ਕਹੋਗੇ, ਬੇਟਾ ਵੀ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ, ਕਿੱਥੇ ਜਾਓਗੇ ਬੇਬਸ ਹੋ ਕੇ ਹੁਣ ਇਸ ਤੋਂ ਬਾਅਦ ਫਿਰ ਕੀ ਕਿੱਥੇ ਉਮੀਦ ਰਹੀ ਆ?
ਤੁਸੀਂ ਕਹਿੰਦੇ ਹੋ ਗੈਂਗਸਟਰ ਮਾਰਿਓ, ਫਰੌਤੀਆਂ ਲੈਂਦੇ ਆ ਨਾ ਯਾਰ, ਤਾਂ ਬਿਨਾਂ ਫਰੌਤੀ ਤੋਂ ਸਾਰਾ ਕੁਝ ਮੇਰਾ ਘਰ ਉਜਾੜੀ ਜਾਂਦੇ ਨੇ। ਇਹ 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 ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ?
ਅੰਕਲ, ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ? ਕਿੰਨੇ ਕਰੋੜ ਠੱਗੇ ਨੇ ਜੀ?
ਵੀਰ ਮੈਂ ਪ੍ਰੈਸ ਦੇਖੋ ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ, ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ, ਭਾਵੇਂ ਉਹ ਦਸ ਰੁਪਈਏ ਨਹੀਂ ਯਾਰ, ਗੱਲ ਮੁੱਕਦੀ ਹੈ, ਭਾਵੇਂ
ਉਹ ਤਾਂ ਭਾਈ ਚਾਹੇ ਸਾਡੇ ਪੰਜ ਪੈਸੇ ਨੇ, ਚਾਹੇ ਪੰਜ ਹਜ਼ਾਰ ਹੈ।
ਕੀ ਕਹੋਗੇ ਕਿ ਇੱਕ ਐਡੇ ਵੱਡੇ ਸਟਾਰ ਦੇ ਮਾਂ-ਬਾਪ ਨੂੰ ਇੱਥੇ ਬੈਠਣਾ ਪੈ ਰਿਹਾ ਨੀਚੇ ਇਨਸਾਫ।
ਸੌ ਰੁਪਈਏ। ਬਦਕਿਸਮਤੀ ਹੈ ਬੇਟਾ ਸਾਡੀ, ਬਦਕਿਸਮਤੀ ਹੈ ਸਾਡੀ। ਅਸੀਂ ਸਭ ਕੁਝ ਖੋ ਵੀ ਲਿਆ, ਪਰ ਦੁੱਖ ਉਦੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ, ਪਰੰਤੂ ਪ੍ਰਸ਼ਾਸਨ ਕੀ ਕਰਦਾ? ਇਹ ਤਾਂ ਖੜ ਜਾਣ ਘੱਟੋ ਘੱਟ ਯਾਰ, ਇਹਨਾਂ ਦਾ ਕੀ ਮਾੜਾ ਕਰਦੇ ਆ ਯਾਰ ਅਸੀਂ?
ਅੰਕਲ ਜੀ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਅ, ਸਰਕਾਰ ਵ- ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਹੈ ਸਾਨੂੰ ਹੱਲ ਕਰੋ।
ਤੁਸੀਂ ਗੈਂਗਸਟਰ ਕਿਹਨੂੰ ਮੰਨਦੇ ਹੋ? ਫਰੌਤੀਆਂ ਲੈਣ ਵਾਲਿਆਂ ਨੂੰ ਮੰਨਦੇ ਹੋ?
ਬਿਲਕੁਲ।
ਉਹ ਤਾਂ ਪੰਜ ਲੱਖ, ਦਸ ਲੱਖ, ਵੀਹ ਲੱਖ ਮੰਗਦੇ ਹੋਣਗੇ। ਆਹ ਕੌਣ ਨੇ ਦੱਸੋ?
ਨਾਲੇ ਗੈਂਗਸਟਰ ਤਾਂ ਅਸਲੀ ਗੈਂਗਸਟਰ ਤਾਂ ਉਹਨਾਂ ਦੇ ਕੋਲੇ ਨੇ, ਜੇਲ੍ਹਾਂ 'ਚ ਬੈਠੇ ਨੇ ਉਹ ਤਾਂ।
ਇਹਨਾਂ ਨੂੰ ਕਿਉਂ ਸਹੂਲਤ ਦਿੱਤੀ ਜਾ ਰਹੀ ਹੈ? ਇਹਨਾਂ ਦੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਹੈ? ਕੁਛ ਬੀਜੇਪੀ ਵਾਲਿਆਂ ਨੇ ਕਰ ਲਏ, ਕੁਛ ਝਾੜੂ ਵਾਲਿਆਂ ਨੇ ਕਰ ਲਏ, ਇਹਨਾਂ ਨੂੰ ਕੀ ਕਹੋਗੇ?
ਅੱਜ ਕੀ ਮੰਗ ਕੀ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਨੂੰ ਮਿਲਣ ਸੀ?
ਮੈਂ ਡੀਆਈਜੀ ਸਾਹਿਬ ਕੋਲੇ ਆਪਦਾ ਦੁੱਖ ਲੈ ਕੇ ਆਇਆ। ਮੈਂ ਉਹਨਾਂ ਤੋਂ ਸੀਨੀਅਰ ਅਫਸਰ ਨੂੰ ਇਹੀ ਪੁੱਛਣਾ ਚਾਹੁੰਦਾ, ਮਾਨਯੋਗ ਡੀਆਈਜੀ ਸਾਹਿਬ ਨੂੰ, ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਿਫਾਫਾ ਕਿਉਂ ਨਹੀਂ ਖੁੱਲਦਾ? ਆਹ ਚੀਜ਼ ਪੁੱਛਣੀ ਚਾਹੁੰਦਾ ਮੈਂ ਉਹਨਾਂ ਨੂੰ,
ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ ਬੁਲਾਉਣਾ?
ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ, ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ, ਉਦੋਂ ਦਾ ਇੱਥੇ ਤੁਰਿਆ ਫਿਰਦਾ। ਮੇਰੀ ਯਾਰ ਤੁਸੀਂ ਐਂ ਕਰਦੇ ਕਿਉਂ ਐ? ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ? ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ, ਕੇਵਲ ਸ਼ੂਟਰ ਤੁਹਾਡੇ ਕੋਲੇ ਨੇ, ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ।
ਕੀ ਪਤਾ ਹੁਣ ਇਹਨਾਂ ਦੇ ਮਨ ਦੇ ਵਿੱਚ ਕੀ ਹੈ, ਅਸੀਂ ਕੀ ਮਾੜਾ ਕੀਤਾ ਯਾਰ ਮ- ਮਾਨਸਾ ਪੁਲਿਸ ਦਾ।
ਅੰਕਲ
ਸਵਾ ਪੰਜ ਵਜੇ ਮੇਰੇ ਪੁੱਤ ਤੇ ਕਤਲ ਹੁੰਦਾ ਹੈ, ਸਾਢੇ ਸੱਤ ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ। ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ, ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ, ਬਲੈਰੋ ਗੱਡੀ ਦੇ ਤਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ। ਸੈਕਟਰੀ ਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ, ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ, ਇੱਥੇ ਗੈਂਗਸਟਰ ਬੈਠੇ ਆ। ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ। ਯਾਰ ਤਾਂ ਇਹਦਾ ਵਤੀਰਾ ਹੈ। ਕਿਹੜੇ ਗੈਂਗਸਟਰ ਫੜੋਗੇ ਤੁਸੀਂ? ਉਹ ਵੀ ਡਰਾਮੇ ਕਰੀ ਜਾਂਦੇ ਹੋ ਯਾਰ, ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ। ਗੈਂਗਸਟਰ ਬਣ ਦਾ ਮੂੰਹ ਵੀ ਨਹੀਂ ਕਰਦੇ ਤੁਸੀਂ।
ਅੰਕਲ, ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ, ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ, ਇੱਕ ਹੌਸਲਾ ਦਿੱਤਾ ਗਿਆ ਸੀ। ਲੱਗਦਾ ਵੀ ਉਹ ਪੂਰ ਚੜ੍ਹਦੇ ਆ ਜਾਂ ਕੱਲੀਆਂ ਗੱਲਾਂ ਹੁੰਦੀਆਂ?
ਨਾ ਨਾ ਜੀ, ਇਹ ਸਰਕਾਰ ਤੋਂ ਪਹਿਲਾਂ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ, ਬਿਲਕੁਲ। ਮੈਂ ਤਾਂ ਮੈਂ ਤਾਂ ਇਹਨਾਂ ਦੀ ਨਿੰਦਿਆ ਕਰਨ ਨੂੰ ਜੀਅ ਨਹੀਂ ਕਰਦਾ ਬਾਈ ਜੀ। ਚਾਰ ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ, ਇੱਕੋ ਗੱਲ ਰਿਪੀਟ ਕਰੀ ਜਾਂਦੇ, ਕੋਈ ਫਾਇਦਾ ਨਹੀਂ ਇਸ ਦਾ।
ਹੁਣ ਕੀ ਲੱਗਦਾ, ਬੈਠਣ ਨਾਲ ਕੋਈ ਹੱਲ ਹੁੰਦਾ ਹੈ?
ਬਾਈ ਬਾਈ ਹੋਵੇ ਨਾ ਹੋਵੇ ਯਾਰ, ਅਸੀਂ
ਕਿੰਨਾ ਟਾਈਮ
ਕਿੰਨਾ ਟਾਈਮ
ਅਸੀਂ
ਬੈਠੋਗੇ ਇੱਥੇ?
ਬੈਠੋਗੇ?
ਐਫ ਆਈ ਆਰ ਲੈ ਕੇ ਜਾਣੀ ਹੈ,
ਕਿੰਨਾ ਟਾਈਮ ਬੈਠੋਗੇ ਇੱਥੇ?
ਰੱਬ ਜਾਣਦਾ ਹੈ।